ਇੱਕ ਇੱਕ ਬਿਲਡਿੰਗ ਸੀਗੀ ਇਹਨਾਂ ਦੀ, ਉਹ ਤੋਂ ਛੇ ਛੇ ਬਿਲਡਿੰਗਾਂ ਬਣਾ ਲਈਆਂ, ਚਾਹੇ ਉਹ ਸ਼ੈਰੀਡਨ ਕਾਲਜ ਵਾ, ਚਾਹੇ ਅਲਗੋਮਾ ਯੂਨੀਵਰਸਿਟੀ ਆ। ਸ਼ਹਿਰ ਦੀਆਂ ਸਾਰੀਆਂ ਬੱਸਾਂ ਅਲਗੋਮਾ ਅਲਗੋਮਾ ਨਾਲ ਭਰੀਆਂ ਪਈਆਂ ਤੇ ਸਿਰੇ ਦੇ ਚੋਰ ਆ ਸਭ ਤੋਂ ਵੱਧ ਜਿਹੜੇ ਨਿਆਣਿਆਂ ਨੂੰ ਫੇਲ ਕਰਦੇ ਆ। ਤੇ ਉਹਦੇ ਮਾ- ਉਹਦੇ ਮਾਲਕ ਹੈਗੇ ਗੁਜਰਾਤੀ, ਸਿਟੀ ਨੇ ਉਹਨੂੰ ਅਵਾਰਡ ਦਿੱਤਾ ਸਭ ਤੋਂ ਵੱਧ, ਜਿਹੜੀ ਕਹਿੰਦੇ ਸਭ ਵਧੀਆ ਬਿਜ਼ਨਸਮੈਨ, ਜਿਹੜੀ ਲੇਡੀ ਨੂੰ ਅਵਾਰਡ ਦਿੱਤਾ। ਚੋਰਾਂ ਨੂੰ ਤੁਸੀਂ ਸਨਮਾਨਿਤ ਕਰਨ ਲੱਗੇ ਹੋ ਆ, ਉਹਨਾਂ ਨੂੰ ਕਹਿ ਦੋ, ਉਹ ਕਿਉਂ ਸੁਪਨੇ ਦਿਖਾਣਦੇ ਉੱਥੇ ਪੀਆਰ ਦੇ? ਜੇ ਕਹਿ ਦੇਣ, ਨਾਲੇ ਤਾਂ ਤੁਹਾਡੇ ਕਾਲਜਾਂ 'ਚ ਕਾਂ ਬੋਲਣ ਤੇ ਨਾਲੇ ਤੁਹਾਡੀਆਂ ਏਅਰਲਾਈਨਾਂ 'ਚ ਕਾਂ ਬੋਲਣ। ਤੇ ਤੁਸੀਂ ਕਹਿ ਦਿਓ ਅਸੀਂ ਵੀ ਠੀਕ ਆ, ਅਸੀਂ ਉਹਨਾਂ ਲਈ ਅਸੀਂ ਵੀ ਇਹ ਤਾਂ ਨਹੀਂ ਕਹਿ ਰਹੇ ਕਿ punjab 'ਚ ਸਾਡੇ ਬਹੁਤ ਭੈਣ ਭਾਈ, ਉਹਨਾਂ ਨੂੰ ਲਿਆ ਕੇ ਵੀਜ਼ੇ ਦਿਓ, ਉਹਨਾਂ ਲਈ ਤਾਂ ਨਹੀਂ ਲੜ ਰਹੇ। ਅਸੀਂ ਉਹਨਾਂ ਲਈ ਲੜ ਰਹੇ ਹਾਂ ਜਿਹੜੇ ਇੱਥੇ ਪਹੁੰਚ ਗਏ ਆ, ਜਿਹਨਾਂ ਨੂੰ ਤੁਸੀਂ ਇੱਕ ਸੁਪਨਾ ਦਿਖਾ ਲਿਆ, ਦਿਖਾ ਲਿਆ ਨਹੀਂ, ਵੇਚਿਆ ਆ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਦੇ ਵਿੱਚ। ਇੱਕ ਇੱਕ ਇੰਟਰਨੈਸ਼ਨਲ ਸਟੂਡੈਂਟ ਸਾਲ ਦਾ ਤੁਸੀਂ ਕੈਲਕੂਲੇਸ਼ਨ ਕਰਕੇ ਦੇਖ ਲਓ ਸਾਰੇ ਆਪਣੇ ਨੂੰ, ਜੇ ਤੁਸੀਂ ਕਰ ਸਕਦੇ ਆ, ਦਸ ਸੋਲਾਂ ਹਜ਼ਾਰ ਫੀਸ ਤੇ ਦਸ ਹਜ਼ਾਰ ਜੀਆਈਸੀ, ਬਾਕੀ ਸਾਲ ਦੇ ਫੀਸਾਂ, ਜਿਹੜੇ ਕਿਰਾਏ, ਜਿਹੜੇ ਫੋਨ ਦੇ ਬਿੱਲ ਜਾਂ ਹੋਰ, ਤੁਸੀਂ ਕੈਨੇਡੀਅਨ ਇਕਨੋਮੀ ਦੇ ਵਿੱਚ ਕਿੰਨਾ ਪੈਸਾ ਭਰਦੇ ਹੈਗੇ ਆ? ਤੁਹਾਡਾ ਇੱਕ ਮਿਨਿਸਟਰ ਬਿਆਨ ਦਿੰਦਾ, education ਮਿਨਿਸਟਰ ਕਹਿੰਦਾ ਕਿ ਇਹ ਜਿਹੜਾ ਪੈਸਾ ਆ ਇੰਟਰਨੈਸ਼ਨਲ ਸਟੂਡੈਂਟ ਤੋਂ ਇਕੱਠਾ ਹੁੰਦਾ, ਇਹਨੂੰ ਛੱਬੀ ਤੋਂ ਮਿਲੀਅਨ ਬਿਲੀਅਨ ਕਿੰਨਾ ਸੀਗਾ, ਉਹ ਤੋਂ ਸੱਤਰ ਤੱਕ ਲੈ ਕੇ ਜਾਣਾ। ਉਹ ਮੂਰਖੋ, ਜੇ ਤੁਸੀਂ ਉਹ ਪੱਚੀ ਛੱਬੀ ਤੋਂ ਸੱਤਰ ਅੱਸੀ ਬਿਲੀਅਨ ਤੱਕ ਲੈ ਕੇ ਜਾਣਾ, ਤਾਂ ਉਹ ਬੰਦਿਆਂ ਨੇ ਦਰਖਤਾਂ ਤੇ ਤਾਂ ਰਹਿਣਾ ਨਹੀਂ, ਹਵਾ 'ਚ ਤਾਂ ਰਹਿਣਾ ਨਹੀਂ, ਉਹਨਾਂ ਨੂੰ ਘਰ ਵੀ ਚਾਹੀਦੇ ਆ, ਉਹਨਾਂ ਨੂੰ ਫਿਰ ਇੱਥੇ ਬੱਸਾਂ ਵੀ ਚਾਹੀਦੀਆਂ ਆ। ਬੱਸਾਂ ਤਾਂ ਤੁਹਾਡੇ ਰੋਡਵੇਜ਼ ਵਾਲਾ ਹਾਲ ਹੋਇਆ, ਬੱਸਾਂ ਤਾਂ ਤੁਹਾਡੇ ਕੋਲ ਪੈਂਦੀਆਂ ਨਹੀਂ, ਬੰਦੇ ਦੇ ਉੱਪਰ ਚੜ੍ਹ ਚੜ੍ਹ ਕੇ ਜਾਣ ਵਾਲੇ ਹੋਏ ਆ। ਘਰਾਂ ਦਾ ਹਾਊਸਿੰਗ ਕ੍ਰਾਈਸਿਸ, ਜਿਹੜਾ canada ਦੀ ਰਿਸੈਸ਼ਨ ਨਿਕਲ, ਜਿਹੜੀ ਰਿਸੈਸ਼ਨ canada ਦਾ ਸਰਮਾਏਦਾਰੀ ਪ੍ਰਬੰਧ ਸੰਕਟ ਦੇ ਵਿੱਚ ਵਾ, ਜਿਹਨੂੰ ਰਿਸੈਸ਼ਨ ਕਹਿੰਦੇ ਆ, ਇਹ ਗੱਲ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ। ਇਹ ਰਿਸੈਸ਼ਨ ਆਉਣ ਵਾਲੇ ਦਿਨਾਂ 'ਚ ਹੋਰ ਗਹਿਰਾ ਹੋਣਾ ਤੇ ਰਿਸੈਸ਼ਨ 'ਚੋਂ ਚੀਜ਼ਾਂ ਦੋ ਨਿਕਲਦੀਆਂ ਹੁੰਦੀਆਂ, ਜਾਂ ਫਾਸਿਜ਼ਮ ਜਾਂ ਰੈਵੋਲੂਸ਼ਨ। ਤੇ ਫਾਸਿਜ਼ਮ ਹੈ canada ਦਾ, ਜਿਹੜਾ ਐਂਟੀ ਇਮੀਗ੍ਰੈਂਟ ਤੇ ਐਂਟੀ ਸਟੂਡੈਂਟ ਮਾਹੌਲ ਬਣਾਇਆ ਜਾ ਰਿਹਾ। ਇਹ ਉਸੇ ਤਰ੍ਹਾਂ ਦਾ ਮਾਹੌਲ ਆ ਜਿਵੇਂ india ਦੇ ਵਿੱਚ ਬੀਜੇਪੀ ਵਾਲੇ ਮੋਦੀ ਹੁਣੀ ਘੱਟ ਗਿਣਤੀਆਂ ਦੇ ਖਿਲਾਫ ਬਣਾ ਰਹੇ ਆ। ਕਿਉਂ? ਕਿਉਂਕਿ ਜਦੋਂ ਕੋਈ ਸਿਸਟਮ ਕ੍ਰਾਈਸਿਸ ਦੇ ਵਿੱਚ ਹੁੰਦਾ ਆ, ਉਸ ਸਿਸਟਮ ਨੂੰ ਖਤਰਾ ਹੁੰਦਾ ਹੈ ਕਿ ਕੰਮ ਕਰਨ ਵਾਲੇ ਅੱਸੀ ਨੱਬੇ ਪਰਸੈਂਟ ਲੋਕ ਇਕੱਠੇ ਹੋ ਕੇ ਸਾਡੇ ਗਲ ਨਾ ਪੈਣ। ਉਹ ਡਿਵਾਈਡ ਐਂਡ ਰੂਲ the policy ਅਪਣਾਉਂਦੇ ਆ। ਅੱਜ ਸਭ ਤੋਂ ਪਹਿਲਾਂ ਸਟੂਡੈਂਟ ਇਹਦੇ ਟਾਰਗੇਟ ਤੇ ਆ, ਕੱਲ੍ਹ ਨੂੰ ਬਾਕੀ ਵੀ ਆਉਣਗੇ। ਇਸ ਕਰਕੇ ਜਿਹੜੇ ਅਸੀਂ ਉਹਨਾਂ ਬੰਦਿਆਂ ਦੀ ਡਿਮਾਂਡ ਕਰਦੇ ਆ ਕਿ ਜਿਨ੍ਹਾਂ ਨੂੰ ਤੁਸੀਂ ਇਹ ਵੇਚਿਆ ਸੁਪਨਾ, ਤੁਹਾਡੇ ਕਾਲਜਾਂ ਯੂਨੀਵਰਸਿਟੀਆਂ ਵਾਲਿਆਂ ਨੂੰ ਕਹਿ ਦਿਓ ਕਿ ਤੁਹਾਡੀ ਸੌ ਸੌ ਦੀ ਕਪੈਸਿਟੀ ਆ। ਅੱਜ ਤੋਂ ਦੋ ਸਾਲ ਪਹਿਲਾਂ ਅਲਫਾ ਕਾਲਜ, ਤਿੰਨ ਸਾਲ ਹੋ ਗਏ ਮੈਨੂੰ ਲੱਗਦਾ, ਅਸੀਂ ਉੱਥੇ ਧਰਨਾ ਲਾਇਆ ਸੀ ਕਿ ਤਿੰਨ ਸੌ ਬੱਚੇ ਦੀ ਕਪੈਸਿਟੀ ਛੇ ਸੌ ਬੁਲਾ ਲਿਆ। ਕਿਹਨੇ ਉਹਨੂੰ ਸਜ਼ਾ ਦਿੱਤੀ ਅਲਫਾ ਕਾਲਜ ਵਾਲੇ ਨੂੰ? ਕਿਹਨੇ ਪੁੱਛਿਆ? canada 'ਚ ਕਹਿੰਦੇ ਰੂਲ ਬਹੁਤ, ਰੂਲ ਉਹਦੇ ਚੰਗੇ ਬੰਦੇ ਲਈ ਆ, ਜਿੰਨੇ ਲੁੱਚੇ, ਜਿੰਨੇ ਚੋਰ ਸਾਰੇ canada 'ਚ, ਜਿੰਨੇ ਗੈਂਗਸਟਰ ਸਾਰੇ canada ਅਮਰੀਕਾ ਨੂੰ ਆ, ਇੱਥੇ ਫਿਰਨ ਲੱਗੇ ਹੋਏ ਆ। ਅਸੀਂ ਸਿੱਧੂ ਮੂਸੇ ਵਾਲੇ ਦਾ ਆਪਣੇ ਸਾਡੇ ਉਹਨਾਂ ਸਾਰਿਆਂ ਨੂੰ ਪਤਾ ਵੀ ਇਹਦੀ ਜ਼ਿੰਮੇਵਾਰੀਆਂ ਲੈਣ ਵਾਲੇ ਸਾਰੇ canada ਅਮਰੀਕਾ ਤੁਰੇ ਫਿਰਦੇ ਆ।
ਉਹ ਬੰਦੇ ਸਾਰੇ ਇੱਥੇ ਚੰਗੇ ਬੰਦਿਆਂ ਲਈ ਰੂਲ ਆ ਤੇ ਜਿਹੜਾ ਮਾੜੇ ਬੰਦੇ ਉਹਨਾਂ ਲਈ ਕੋਈ ਰੂਲ ਨਹੀਂ, ਉਹ ਡਰਦੇ ਨਹੀਂ ਤੁਹਾਡੇ ਤੋਂ। ਤੁਸੀਂ ਉਹਨਾਂ ਲਈ ਬਣਾਓ ਤੇ ਉਹ ਜਿਹੜਾ ਤੁਸੀਂ ਬਣਾਇਆ ਤੇ ਤੁਸੀਂ ਕਹਿ ਲਓ ਕਿ ਅਸੀਂ ਨਹੀਂ ਤੁਹਾਨੂੰ ਦੇਣੀ, ਫਿਰ ਅਸੀਂ ਕਹਿ ਲਾਂਗੇ। ਪਰ ਜਿਹਨਾਂ ਨੂੰ ਤੁਸੀਂ ਵੇਚਿਆ ਸੁਪਨਾ, ਹੁਣ ਉਹਨਾਂ ਦੀ ਇਹ ਤੁਸੀਂ ਉਹਨਾਂ ਨੂੰ ਦਿਓ ਵੀ, ਤੇ ਜੇ ਨਹੀਂ ਦੇਣਾ ਤਾਂ ਫਿਰ ਇਹ ਕਹੋ ਕਿ ਅਸੀਂ ਆਉਣ ਵਾਲੇ ਸ- ਅੱਗੇ ਅ- ਅਗਲੇ ਸਾਲ canada 'ਚੋਂ ਚਾਰ ਲੱਖ ਤਿੰਨ ਲੱਖ ਬੰਦਾ ਡਿਪੋਰਟ ਕਰਨਾ। ਫਿਰ ਅਸੀਂ ਸੋਚੀਏ ਸਾਡਾ ਕੰਮ ਅਸੀਂ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਪਰ ਤੁਸੀਂ ਸੋਚੋ ਵੀ ਤੁਸੀਂ ਲੜਨਾ ਆ ਕਿ ਤੁਸੀਂ ਬੈਗ ਪੈਕ ਕਰਕੇ ਘਰਾਂ ਨੂੰ ਜਾਣਾ, ਕਿ ਤੁਸੀਂ ਗਦਰੀ ਬਾਬਿਆਂ ਦੇ ਵਾਰਸ ਹੋਣ ਦਾ ਸਬੂਤ ਦੇਣਾ। ਜਿਹੜੇ ਕਾਮਾਗਾਟਾ ਮਰੂ ਦੀ ਗੱਲ ਕਰਦੇ ਨੇ, ਇਹਨਾਂ ਨੇ ਮਾਫੀਆਂ ਮੰਗੀਆਂ। ਆਉਣ ਵਾਲੇ ਦਿਨਾਂ 'ਚ canada ਨੇ ਜਿੰਨੀ ਸਟੂਡੈਂਟਾਂ ਨਾਲ ਐਕਸਪਲੋਇਟੇਸ਼ਨ ਇੱਥੇ ਹੋ ਰਹੀ ਆ, ਇਹਨਾਂ ਨੇ ਮੰਗਣੀਆਂ ਮਾਫੀਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਵੀ ਆਇਆ ਇੰਡੀਅਨ ਐਮਬੈਸੀ ਇਹਨਾਂ ਦਾ, ਅਹ ਆਪਣੇ ਕਿਹਨਾਂ ਦਾ ਸੀਗਾ, ਮੈਨੂੰ ਉਹਨਾਂ ਦਾ ਨਾਂ ਯਾਦ ਭੁੱਲ ਗਿਆ, ਕਿ canada ਦਾ ਜਿਹੜਾ ਬ੍ਰਾਂਡ ਜਿਹੜਾ ਉਹਨਾਂ ਨੇ ਲਾਂਚ ਕੀਤਾ ਕਿ ਇੰਟਰਨੈਸ਼ਨਲ ਸਟੂਡੈਂਟਾਂ ਦੇ ਲਈ ਜਿਹੜੀ ਸਭ ਤੋਂ ਮਨਪਸੰਦ ਜਗ੍ਹਾ ਆ, ਉਹ ਤੁਸੀਂ ਹੁਣ ਬਦਲੀ ਕਰ ਦਿਓ, ਉਹਦਾ ਨਾਮ ਇਹ ਰੱਖ ਦਿਓ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਬ- ਸਭ ਤੋਂ ਵੱਧ ਲੁੱਟਣ ਵਾਲੀ ਜਗ੍ਹਾ ਕਿਹੜੀ ਆ? canada. ਸਭ ਤੋਂ ਪਹਿਲਾਂ ਤੁਹਾਡੀ ਯੂਨੀਵਰਸਿਟੀਆਂ ਨੇ ਲੁੱਟ ਕੇ ਖਾ ਲਿਆ। ਕਿਹੜੀ education ਦਿੰਦੇ ਹੋ ਤੁਸੀਂ? ਧੱਕੇ ਦੇ ਨਾਲ ਬੰਦੇ ਬਿਜ਼ਨਸ ਕੋਰਸਾਂ ਦੇ ਵਿੱਚ ਸਾਰੇ ਵਾੜੇ ਆ, ਛੇ ਛੇ ਸੱਤ ਸੱਤ ਲੱਖ ਬੰਦਾ ਬਿਜ਼ਨਸ ਕੋਰਸਾਂ ਦੇ ਵਿੱਚ, ਤੇ ਬੰਦੇ ਤੁਹਾਨੂੰ ਚਾਹੀਦੇ ਸਕਿੱਲ ਟ੍ਰੇਡ ਦੇ ਵਿੱਚ। ਉੱਧਰ ਨੂੰ ਭੇਜਿਆ ਹੀ ਨਹੀਂ, ਉੱਧਰ ਗਿਆ ਹੀ ਨਹੀਂ ਕੋਈ। ਕਿਉਂ ਨਹੀਂ ਗਿਆ? ਜੇ ਮਤਲਬ ਇਹਨਾਂ ਨੂੰ ਲੋੜ ਹੁੰਦੀ ਤਾਂ ਭੇਜਦੇ, ਇਹਨਾਂ ਨੇ ਭੇਜਿਆ ਨਹੀਂ। ਸਾਡੇ ਬੰਦੇ ਨੂੰ ਜਾਂਦਾ ਵੀ canada ਜਾਣਾ, ਉਹ ਆਏ ਆ। ਇਸ ਕਰਕੇ ਪੂਰਾ ਸਿਸਟਮ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਕਿ ਐਟ the and ਮਤਲਬ ਤੁਹਾਡੇ 'ਚ ਕਸੂਰ ਕੱਢ ਦੇਣਾ ਉਹਨਾਂ ਨੇ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਐਕਸਟੈਂਸ਼ਨ ਦਿਓ ਸਾਰਿਆਂ ਨੂੰ, ਕਿਉਂਕਿ ਸਾਢੇ ਪੰਜ ਸੌ ਪੁਆਇੰਟ ਜਿਹੜਾ ਛੇ ਸੌ ਤੇ ਚੱਲ ਰਿਹਾ ਡਰਾ, ਉਹਦੇ 'ਚ ਆ ਹੀ ਨਹੀਂ ਸਕਦੇ ਤੁਸੀਂ। ਤੁਸੀਂ ਬ- ਕਿੱਦਾਂ ਕਹਿ ਦੋਗੇ? ਉਹ ਮਤਲਬ ਰੋਟੀ ਤੁਸੀਂ ਐਡੀ ਉੱਚੀ ਟੰਗਤੀ ਕਿ ਕਿ ਜੇ ਤੇ ਜ਼ਰੂਰਤ ਹੈ ਕਿ ਛਾਲ ਮਾਰ ਕੇ ਮਤਲਬ ਖਾ ਲਾ, ਤੇ ਜੇ ਭੁੱਖਾ ਮਰ ਗਿਆ ਕਹਿਣਾ ਤੇ ਤੇਰੀ ਕਪੈਸਿਟੀ ਹੈ ਨਹੀਂ ਛਾਲ ਮਾਰਨ ਦੀ। ਆਹ ਕਿਹੜਾ ਤਰੀਕਾ ਹੋਇਆ ਬਈ? ਇਹਦਾ ਕੋਈ ਤਰੀਕਾ ਹੈ ਨਹੀਂਗਾ। ਇਸ ਕਰਕੇ ਸਾਰਿਆਂ ਨੂੰ ਦਿੱਤੀ ਜਾਵੇ ਐਕਸਟੈਂਸ਼ਨ ਤਾਂ ਕਿ ਉਹਨਾਂ ਨੂੰ ਮੌਕਾ ਮਿਲ ਸਕੇ। ਸਾਨੂੰ ਰੂ- ਸਾਹ ਲੈ ਲਓ। ਰੂਪੀ ਸਹੋਤਾ ਹੁਣੀ ਕਹਿੰਦੇ ਸਾਨੂੰ ਕਿ ਕੰਪੀਟੀਸ਼ਨ ਬਹੁਤ ਆ canada 'ਚ, ਇਸ ਕਰਕੇ maybe you guys are not eligible for P R, to get P R or P R for the jobs. ਆਪਾਂ ਕਿਹਾ ਮੈਡਮ ਜੀ, ਸ਼ਬਦ ਗਲਤ ਯੂਜ਼ ਕੀਤਾ ਤੁਸੀਂ, ਆਪਣਾ ਕ੍ਰਾਈਸਿਸ ਆ, ਕੰਪੀਟੀਸ਼ਨ ਨਹੀਂ ਹੈਗਾ, ਕ੍ਰਾਈਸਿਸ ਆ ਤੁਹਾਡੀ ਇਕਨੋਮੀ ਦੇ ਵਿੱਚ ਬਹੁਤ ਵੱਡਾ। ਸਾਨੂੰ ਤਾਂ ਜੌਬਾਂ ਦੀ ਛੱਡੋ, ਸਾਨੂੰ ਨਹੀਂ ਕੋਈ, ਚਲੋ ਅਸੀਂ ਕਰ ਲਾਂਗੇ ਜਿੱਦਾਂ ਦੀਆਂ ਕਰੀ ਜਾਂਦੇ ਆ। ਜੌਬਾਂ ਦੇ ਤੁਹਾਡੇ ਕੋਲ ਪੀਆਰ ਸਿਟੀਜ਼ਨ ਬੰਦਿਆਂ ਲਈ ਹੈ ਨਹੀਂ। ਅਤੇ ਬਿਜ਼ਨਸ ਵਾਲੇ ਰੋਣ ਲੱਗੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਬਿਜ਼ਨਸ ਚੱਲਣੇ ਕਿ ਨਹੀਂ ਚੱਲਣੇ। ਤੁਹਾਡਾ ਸਾਰਾ ਪੈਸਾ ਕੁਝ ਕੁ ਬੰਦਿਆਂ ਦੇ ਹੱਥਾਂ ਦੇ ਵਿੱਚ ਇਕੱਠਾ ਹੋ ਗਿਆ। ਤੁਹਾਡੀ ਵੱਡੀ ਗਿਣਤੀ ਦੀ ਪਾਪੂਲੇਸ਼ਨ ਦੇ ਕੋਲ ਪਰਚੇਸਿੰਗ ਪਾਵਰ ਹੈ ਨਹੀਂ। ਤੁਸੀਂ ਆਪਣੀ ਕੈਨੇਡੀਅਨ ਇਕਨੋਮੀ ਦਾ ਗਵਾਰਾ ਲੋਨ ਦੇ ਦੇ ਕੇ ਬਣਾਉਣ ਲੱਗੇ ਹੋ। ਤੁਹਾਨੂੰ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆ ਪੁਲਿਸ ਵਾਲੇ ਨੂੰ ਦੇਣ ਨੂੰ ਤਨਖਾਹ ਨਹੀਂ ਲੱਭਣੀ ਆ। ਤੁਹਾਡੇ ਕੋਲ ਜਿਹੜਾ ਪੈਸਾ ਕਿੱਥੋਂ ਸਾਰਾ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਜਾਂ ਜਿਹੜੇ ਟੈਕਸਾਂ ਦੇ ਰੂਪ ਦੇ ਵਿੱਚ ਲੋਕਾਂ ਦੇ ਸਿਰ ਤੇ ਹੀ ਬੋਝ ਆ।
ਕੰਮ ਸਰਕਾਰ ਕੀ ਕਰਦੀ ਆ? ਸਰਕਾਰ ਤਾਂ ਇੱਥੋਂ ਜਿਵੇਂ ਕਹਿੰਦੇ ਨੇ ਵੀ ਸਰਕਾਰ ਹੀ ਸਰਕਾਰੀ ਆ, ਬਾਕੀ ਤਾਂ ਸਾਰਾ ਕੋਈ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਆ, ਤੇ ਫਿਰ ਇਨਕਮ ਕਿੱਥੋਂ ਆਉਣੀ ਆ? ਇਸ ਕਰਕੇ ਤੁਹਾਡੇ ਸਿਸਟਮ ਦੇ ਵਿੱਚ ਕ੍ਰਾਈਸਿਸ ਆ, ਰਿਸੈਸ਼ਨ ਆ, ਤੁਸੀਂ ਉਹਦਾ ਹੱਲ ਸੋਚੋ, ਬਾਕੀ ਛੱਡੋ। ਇਹਨਾਂ ਦੀਆਂ ਜੌਬਾਂ ਦਾ ਇਹ ਹੋ ਜਾਊਗਾ। ਅਸੀਂ ਐਲੀਜੀਬਲ ਆ ਤਾਂ ਹੀ ਅਸੀਂ ਆਏ ਆ। ਬਾਕੀ ਤਾਂ ਤੁਸੀਂ ਕੋਈ ਜ਼ਿਆਦਾ ਵੱਖਰੇ ਮਲਟੀ ਵਿਟਾਮਿਨ ਨਹੀਂ ਖਾਂਦੇ ਕਿ ਤੁ- ਜਿਹੜੇ ਕੈਨੇਡੀਅਨ ਜਾਂ ਕੋਈ ਦੂਜੇ ਹੈਗੇ ਆ, ਵੀ ਤੁਹਾਡੀ ਕੋਈ ਜ਼ਿਆਦਾ ਹੈਗੀ ਕੈਪੇਬਿਲਿਟੀ ਦੇ ਸਟੂਡੈਂਟ ਆ ਜਿਹੜੇ ਕੋਈ ਵੱਖਰੀ ਪ੍ਰਜਾਤੀ ਆ, ਇਹ ਕੋਈ ਬਾਹਲੇ ਦੂਜੇ ਹੈਗੇ ਆ। ਦੂਜੀ ਡਿਮਾਂਡ, ਜਿਹੜੇ ਡਰਾ ਇਕੱਠੇ ਆ ਰਹੇ ਆ ਉਹ ਅਲੱਗ-ਅਲੱਗ ਕੀਤੇ ਜਾਣ, ਕਿਉਂਕਿ ਉਹ ਪਿਛਲੇ ਟਾਈਮ ਤੋਂ ਆਇਆ ਹੀ ਨਹੀਂ ਆ। ਸਾਨੂੰ ਲੱਗਦਾ ਵੀ ਆ ਵੀ ਸਾਡੀ ਜਿੱਤ ਆ ਜਿਹੜਾ ਇੰਨੇ ਟਾਈਮ ਤੋਂ ਡਰਾ ਨਹੀਂ ਆਇਆ। ਇੱਕ ਐਕਸਪ੍ਰੈਸ ਐਂਟਰੀ ਦਾ ਡਰਾ ਆਇਆ ਦੋ ਚਾਰ ਦਿਨ ਪਹਿਲਾਂ, ਜੇ ਜੋ ਤਿੰਨ ਹਜ਼ਾਰ ਬੰਦੇ ਦੀ ਉਮਰ ਕਿੰਨੇ ਚਿਰ ਬਾਅਦ ਆਇਆ, ਡੇਢ ਦੋ ਸਾਲ ਬਾਅਦ ਮੈਨੂੰ ਲੱਗਦਾ ਆਇਆ। ਉਹ ਵੀ ਹੁਣ ਇਹਨਾਂ ਦੇ ਮਤਲਬ ਅੱਖਾਂ ਇਹਨਾਂ ਦੀਆਂ ਖੁੱਲੀਆਂ ਹੈਗੀਆਂ। ਤੀਜੀ ਹੈਗੀ ਹੈ ਕਿ ਐਲਐਮਆਈ ਦੇ ਨਾਂ ਤੇ ਐਕਸਪਲੋਇਟੇਸ਼ਨ। ਹੁਣ ਐਲਐਮਆਈ ਕੀ ਆ? ਇੱਕ EMPLOYER ਦੇ ਕਹੇ ਤੇ ਤੁਸੀਂ ਇੱਕ ਬੰਦੇ ਦਾ ਦੋ ਸਾਲ ਦਾ ਵਰਕ ਪਰਮਿਟ ਐਕਸਟੈਂਡ ਕਰ ਦਿੰਦੇ ਆ, ਇਹੀ ਹੈ ਬੇਸਿਕਲੀ ਐਲਐਮਆਈ। ਤੇ ਉਹ ਐਲਐਮਆਈ ਕਿੰਨੇ ਚਿਰ ਦੀ ਕਿੰਨੇ ਦੀ ਵਿਕ ਰਹੀ ਹੈ? ਤੀਹ ਦੀ ਚਾਲੀ ਚਾਲੀ ਹਜ਼ਾਰ ਨੂੰ ਮੂੰਹ ਅੱਡਿਆ ਹੋਇਆ। ਜਿੰਨੇ ਵੀ ਇੱਥੇ ਬਹੁਤ ਬੰਦਿਆਂ ਨੇ ਇੱਥੇ ਜਿਹੜੇ ਜਣਾ ਖਣਾ ਰੀਅਲ ਐਸਟੇਟ ਏਜੰਟ ਆ ਤੇ ਜਣਾ ਖਣਾ ਰੀਅਲ ਜਿਹੜਾ imigration ਕੰਸਲਟੈਂਟ ਬਣਿਆ ਵਾ ਇੱਥੇ ਇੱਥੇ ਬ- ਬਹੁਤ ਘੱਟ ਗਿਣਤੀ ਦੇ ਜਿਹੜੇ ਹੈਗੇ ਆ, ਜਿਹੜੇ ਕੋਈ ਚੰਗੇ ਸੂਝਵਾਨ ਹੈਗੇ ਆ, ਨਹੀਂ ਤੇ ਸਾਰੇ ਇਸ ਮਤਲਬ ਲ- ਉਹ ਬ- ਮੈਂ ਪਿਛਲੇ ਦਿਨਾਂ 'ਚ ਵੀ ਗੱਲ ਕਹੀ ਸੀ ਕਿ ਬਾਬੇ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਹੈ ਨਾ ਕਿ ਰੋਟੀ ਮਲਿਕ ਭਾਗੋ ਦੀ ਤੇ ਭਾਈ ਲਾਲੋ ਦੀ, ਕਿ ਨਿਚੋੜੀਆਂ, ਇੱਕ ਚੋਂ ਦੁੱਧ ਨਿਕਲਿਆ ਤੇ ਇੱਕ ਚੋਂ ਲਹੂ, ਤੇ ਇਹਨਾਂ ਦੀ ਰੋਟੀ ਚੋਂ ਲਹੂ ਆ ਨਿਕਲਦਾ। ਇਹ ਲੁੱਟ ਖਾ ਇਹ ਲੁੱਟ ਰਹੇ ਇਹਨਾਂ ਬੰਦਿਆਂ ਨੂੰ, ਸਟੂਡੈਂਟਾਂ ਨੂੰ ਤੀਹ ਦੀ ਚਾਲੀ, ਇਹ ਮਤਲਬ ਮਜਬੂਰੀ ਦਾ ਨਜਾਇਜ਼ ਫਾਇਦਾ। ਜੇ ਉਸ EMPLOYER ਦੇ ਕਹੇ ਤੇ ਤੁਸੀਂ ਇਹ ਕਰ ਰਹੇ ਆ, ਵਰਕ ਪਰਮਿਟ ਦੇ ਰਹੇ ਆ, ਉਹ EMPLOYER ਜਦੋਂ ਤੁਹਾਨੂੰ ਇਹ ਲਿਖ ਕੇ ਦਿੰਦਾ ਕਿ ਆਹ ਬੰਦੇ ਦਾ ਦੋ ਸਾਲ ਦਾ ਵਰਕ ਐਕਸਪੀਰੀਅੰਸ ਹੋ ਗਿਆ, ਤੇ ਤੁਹਾਡਾ ਇੱਕ ਡਿਪਾਰਟਮੈਂਟ ਮੰਨਣ ਨੂੰ ਤਿਆਰ ਹੈ ਨਹੀਂ। ਪੀਐਨਪੀ ਜਿਹੜੇ ਫ- ਜਿਹੜੇ ਪ੍ਰੋਵਿੰਸ ਲੈਵਲ ਦੇ ਹੈਗੇ ਆ, ਉਹ ਨਹੀਂ ਮੰਨਦਾ ਉਹ।